ਇੱਕ ਅਜਿਹੀ ਜੰਗ ਜਿਸ ਵਿੱਚ guru Gobind Singh ji ਦੇ ਲੱਗਾ ਸੀ ਪੇਟ ਵਿੱਚ ਤੀਰ। ਕੌਣ ਸੀ ਉਹ ਬੰਦਾ ਜਿਸ ਨੇ ਗੁਰੂ ਸਾਹਿਬ ਤੇ ਇੱਕ ਤੋਂ ਬਾਅਦ ਇੱਕ ਤਿੰਨ ਤੀਰ ਚਲਾਏ ਅਤੇ ਫਿਰ ਉਸ ਬੰਦੇ ਦਾ ਕੀ ਹਾਲ ਹੋਇਆ? ਅੱਜ ਆਪਾਂ ਇਸ ਵੀਡੀਓ ਵਿੱਚ ਉਸ ਜੰਗ ਦੇ ਇਤਿਹਾਸ ਬਾਰੇ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਭੰਗਾਣੀ ਦੇ ਯੁੱਧ ਦੀ ਗੱਲ ਹੈ ਜਦੋਂ guru Gobind Singh ji ਦੀ ਉਮਰ ਸਿਰਫ ਉੱਨੀ ਸਾਲਾਂ ਦੀ ਸੀ ਤੇ guru Gobind Singh ji ਦਾ ਨਾਮ ਗੁਰੂ ਗੋਬਿੰਦ ਸਿੰਘ ਨਹੀਂ ਸਗੋਂ ਗੁਰੂ ਗੋਬਿੰਦ ਰਾਏ ਸੀ, ਕਿਉਂਕਿ ਖਾਲਸਾ ਪੰਥ ਦੀ ਸਾਜਨਾ ਗੁਰੂ ਸਾਹਿਬ ਨੇ ਉਸ ਜੰਗ ਤੋਂ ਬਹੁਤ ਟਾਈਮ ਬਾਅਦ ਕੀਤੀ ਸੀ। ਉਸ ਜੰਗ ਵਿੱਚ ਗੁਰੂ ਸਾਹਿਬ ਦੇ ਸਾਹਮਣੇ ਸੀ ਗਿਣਤੀ ਵਿੱਚ ਤਿੰਨ ਚਾਰ ਗੁਣਾ ਵੱਧ ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਫੌਜ, ਜਿਨ੍ਹਾਂ ਵਿੱਚ ਇੱਕ ਬਹੁਤ ਤਗੜਾ ਤੀਰੰਦਾਜ਼ ਸੀ ਜਿਸ ਦਾ ਨਿਸ਼ਾਨਾ ਬੇਹੱਦ ਪੱਕਾ ਸੀ ਤੇ ਇੱਕੋ ਵਾਰ ਵਿੱਚ ਦੋ ਤੀਰ ਕਮਾਨ ਤੇ ਚਾੜ੍ਹ ਲੈਂਦਾ ਸੀ ਅਤੇ ਫਿਰ ਜਿਸ ਦੇ ਉਹ ਤੀਰ ਵੱਜਦਾ ਸੀ ਉਸ ਨੂੰ ਪਾਣੀ ਮੰਗਣ ਦਾ ਵੀ ਟਾਈਮ ਨਹੀਂ ਮਿਲਦਾ ਸੀ। ਉਸ ਬੰਦੇ ਨੂੰ ਆਪਣੀ ਇਸ ਕਲਾ ਦਾ ਬਹੁਤ ਹੰਕਾਰ ਸੀ। Guru Gobind Singh ji ਨਾਲ ਹੋਏ ਬਾਈ ਧਾਰ ਦੇ ਉਸ ਤੀਰ ਅੰਦਾਜ਼ ਦੇ ਸਾਹਮਣੇ ਤੋਂ ਪਹਿਲਾਂ ਜੰਗ ਦਾ ਹਾਲ ਜਾਣਨਾ ਬਹੁਤ ਜ਼ਰੂਰੀ ਹੈ। ਅਸਲ ਵਿੱਚ ਭੰਗਾਣੀ ਦੇ ਇਸ ਯੁੱਧ ਵਿੱਚ guru Gobind Singh ji ਨਾਲ ਉਹਨਾਂ ਦੀ ਭੂਆ ਵੀਰੂ ਦੇ ਪੰਜ ਪੁੱਤਰ ਵੀ ਹਿੱਸਾ ਲੈ ਰਹੇ ਸਨ ਅਤੇ ਸੰਗੋ ਸ਼ਾਹ ਜੀ ਸੈਨਾਪਤੀ ਸਨ ਉਸ ਫੌਜ ਦੇ, ਫੌਜ ਦੀ ਅਗਵਾਈ ਕਰ ਰਹੇ ਸਨ। ਬਾਈ ਧਾਰ ਦੀ ਫੌਜ ਦਾ ਉਹ ਤੀਰ ਅੰਦਾਜ਼ ਹਰੀ ਚੰਦ ਹੰਡੂਰੀਆ, ਜਿਸ ਨੇ ਉਸ ਯੁੱਧ ਵਿੱਚ ਤੀਰਾਂ ਦਾ ਐਸਾ ਮੀਂਹ ਵਰ੍ਹਾਇਆ ਕਿ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਕਰਤਾ। Guru Gobind Singh ji ਦੇ ਭੂਆ ਦੇ ਪੁੱਤਰ ਜੀਤ ਮੱਲ ਜੀ ਨਾਲ ਉਹਦਾ ਫਿਰ ਮੁਕਾਬਲਾ ਹੋ ਜਾਂਦਾ ਤੇ ਮੁਕਾਬਲੇ ਦੌਰਾਨ ਉਹਨਾਂ ਦਾ ਇੱਕ ਅਜਿਹਾ ਸਾਂਝਾ ਵਾਰ ਹੁੰਦਾ ਕਿ ਜੀਤ ਮੱਲ ਜੀ ਸ਼ਹੀਦ ਹੋ ਜਾਂਦੇ ਆ ਤੇ ਹਰੀ ਚੰਦ ਹੰਡੂਰੀਆ ਬੇਹੋਸ਼ ਹੋ ਕੇ ਉੱਥੇ ਡਿੱਗ ਪੈਂਦਾ। ਜਦੋਂ ਉਹਨਾਂ ਦੇ ਸਿਪਾਹੀ ਉਹਨੂੰ ਹੋਸ਼ ਵਿੱਚ ਲੈ ਕੇ ਆਉਂਦੇ ਆ ਤਾਂ ਉਹ ਦੇਖਦਾ ਕਿ ਉਹਨਾਂ ਵਾਲੇ ਪਾਲੇ 'ਚ ਭਗਦੜ ਮੱਚੀ ਹੋਈ ਆ। ਬਾਈ ਧਾਰ ਦੀ ਫੌਜ ਦੇ ਵੱਡੇ ਵੱਡੇ ਜਰਨੈਲ ਅਤੇ ਜਿਨ੍ਹਾਂ ਵਿੱਚ ਕਈ ਪਠਾਣ ਵੀ ਸ਼ਾਮਲ ਸਨ, ਉਹ ਵੀ ਭੱਜ ਰਹੇ ਆ ਤੇ ਫਿਰ ਸਿੱਖਾਂ ਨੇ ਬਾਈ ਧਾਰ ਦੀ ਫੌਜ ਦਾ ਬਹੁਤ ਨੁਕਸਾਨ ਕੀਤਾ। ਫਿਰ ਬੌਖਲਾਇਆ ਹੋਇਆ ਹਰੀ ਚੰਦ ਹੰਡੂਰੀਆ ਆਪਣੇ ਸੈਨਿਕਾਂ ਨੂੰ ਪੁੱਛਦਾ ਕਿ ਗੁਰੂ ਗੋਬਿੰਦ ਕਿੱਥੇ ਹੈ ਅਤੇ ਫਿਰ ਆਪਣੇ ਘੋੜੇ 'ਤੇ ਸਵਾਰ ਹੋ ਕੇ ਪਹੁੰਚ ਜਾਂਦਾ guru Gobind Singh ji ਦੇ ਸਾਹਮਣੇ ਅਤੇ ਗੁਰੂ ਸਾਹਿਬ ਨੂੰ ਸਾਹਮਣੇ ਤੋਂ ਲਲਕਾਰਦਾ ਕਿ ਆਓ ਮੇਰੇ ਨਾਲ ਕਰੋ ਆਹਮੋ ਸਾਹਮਣਾ, ਆਪਾਂ ਬਹੁਤ ਆਪਣੇ ਇੱਕ ਦੂਜੇ ਦੇ ਸਿਪਾਹੀ ਮਰਾ ਲਏ ਆ। ਅੱਗੋਂ ਫਿਰ guru Gobind Singh ji ਵੀ ਉਹਨੂੰ ਕਹਿੰਦੇ ਆ ਕਿ ਠੀਕ ਆ ਹਰੀਚੰਦਾ, ਕਰ ਫਿਰ ਪਹਿਲਾ ਵਾਰ। ਇਹ ਸੁਣ ਕੇ ਹਰੀਚੰਦ ਹੰਡੂਰੀਆ ਹੈਰਾਨ ਹੋ ਜਾਂਦਾ, ਕਿਉਂਕਿ ਜੇ ਆਪਾਂ ਅੱਜ ਤੱਕ ਦੀਆਂ ਜੰਗਾਂ ਦਾ ਇਤਿਹਾਸ ਫਰੋਲੀਏ ਤਾਂ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਦੁਸ਼ਮਣ ਕਹੇ ਕਿ ਕਰ ਵਾਰ ਪਹਿਲਾ। ਨਹੀਂ ਤਾਂ ਆਮ ਯੁੱਧਾਂ ਵਿੱਚ ਜਦੋਂ ਦੋ ਜੁਝਾਰੂ ਆਹਮੋ ਸਾਹਮਣੇ ਹੁੰਦੇ ਆ ਤਾਂ ਇੱਕ ਦੂਜੇ 'ਤੇ ਟੁੱਟ ਪੈਂਦੇ ਆ। ਪਹਿਲਾ ਵਾਰ ਦੁਸ਼ਮਣ ਨੂੰ ਦੇਣ ਵਾਲੀ ਕਾਬਲੀਅਤ ਵੀ ਸਿੱਖਾਂ ਦੇ ਹਿੱਸੇ ਆਈ। ਜਦੋਂ guru Gobind Singh ji ਨੇ ਕਿਹਾ ਕਿ ਤੂੰ ਚੜ੍ਹ ਕੇ ਆਇਆ ਤੇ ਕਰ ਪਹਿਲਾ ਵਾਰ, ਉਹਨੇ ਤੀਰ ਆਪਣੀ ਕਮਾਨ ਵਿੱਚ ਚਾੜ੍ਹਿਆ ਤੇ ਪਹਿਲਾ ਤੀਰ ਮਾਰਿਆ ਜੋ ਗੁਰੂ ਸਾਹਿਬ ਦੇ ਘੋੜੇ 'ਤੇ ਨਿਸ਼ਾਨਾ ਲਾਇਆ ਸੀ, ਕਿਉਂਕਿ ਉਸ ਨੂੰ ਇੱਦਾਂ ਸੀ ਕਿ ਕਿਤੇ ਜ਼ਖਮੀ ਹੋਇਆ ਗੁਰੂ ਘੋੜੇ 'ਤੇ ਸਵਾਰ ਹੋਇਆ ਹੀ ਭੱਜ ਨਾ ਜਾਵੇ। ਅਤੇ ਉਸ ਵੇਲੇ ਗੁਰੂ ਸਾਹਿਬ ਦੇ ਨੀਲੇ ਘੋੜੇ ਦੇ ਚਰਚੇ ਦੂਰ ਦੂਰ ਤੱਕ ਸਨ ਕਿ ਉਹ ਘੋੜਾ ਹਵਾ ਨਾਲ ਗੱਲਾਂ ਕਰਦਾ, ਪਰ ਅਸਲ 'ਚ ਹਰੀਚੰਦ ਹੰਡੂਰੀਆ ਉਸ ਸੰਤ ਸਿਪਾਹੀ ਨੂੰ ਚੰਗੀ ਤਰ੍ਹਾਂ ਜਾਣਦਾ ਨਹੀਂ ਸੀ। ਫਿਰ ਜਦੋਂ ਉਹ ਤੀਰ ਘੋੜੇ ਦੇ ਵੱਜਦਾ ਤਾਂ ਘੋੜਾ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਗੁਰੂ ਸਾਹਿਬ ਘੋੜੇ ਦੀ ਲਗਾਮ ਜ਼ੋਰ ਨਾਲ ਖਿੱਚ ਦਿੰਦੇ ਆ ਤੇ ਘੋੜਾ ਆਪਣੇ ਪੈਰ ਇੱਕ ਥਾਂ 'ਤੇ ਰੋਕ ਲੈਂਦਾ। ਹੁਣ ਵਾਰੀ ਸੀ guru Gobind Singh ji ਦੀ ਵਾਰ ਕਰਨ ਦੀ, ਪਰ ਗੁਰੂ ਸਾਹਿਬ ਕਹਿੰਦੇ, ਇੱਕ ਹੋਰ ਵਾਰ ਕਰ, ਕਿਤੇ ਤੇਰੇ ਮਨ ਵਿੱਚ ਕੋਈ ਮਲਾਲ ਨਾ ਰਹਿ ਜਾਵੇ, ਤੇਰਾ ਵਾਰ ਤਾਂ ਖਾਲੀ ਚਲਾ ਗਿਆ, ਤੂੰ ਤਾਂ ਕਹਿੰਦਾ ਸੀ ਕਿ ਮੈਂ ਬਹੁਤ ਤਕੜਾ ਤੀਰ ਅੰਦਾਜ਼ ਹਾਂ। ਫਿਰ ਹਰੀ ਚੰਦ ਬੇਸ਼ਰਮੀ ਵਿੱਚ ਆ ਕੇ ਖਚਰਾ ਜਿਹਾ ਹਾਸਾ ਹੱਸਣ ਲੱਗਾ ਤੇ ਹਰੀ ਚੰਦ ਨੇ ਇੱਕ ਹੋਰ ਤੀਰ ਕਮਾਨ ਤੇ ਚਾੜ੍ਹਿਆ ਤੇ ਗੁਰੂ ਸਾਹਿਬ ਦੇ ਮੱਥੇ ਤੇ ਨਿਸ਼ਾਨਾ ਸਾਧਿਆ ਤੇ ਕਮਾਨ ਚੋਂ ਨਿਕਲਿਆ ਉਹ ਤੀਰ ਕਿਸੇ ਤੂਫਾਨ ਵਾਂਗ ਗੁਰੂ ਸਾਹਿਬ ਵੱਲ ਵਧਿਆ, ਬਿਲਕੁਲ ਗੁਰੂ ਸਾਹਿਬ ਦੇ ਕੰਨ ਕੋਲ ਦੀ ਲੰਘਦਾ ਹੋਇਆ, ਗੁਰੂ ਸਾਹਿਬ ਦੀ ਦਮਾਲੇ ਨੂੰ ਖਹਿੰਦਾ ਹੋਇਆ, ਪੇਚਾਂ ਨੂੰ ਖਹਿੰਦਾ ਹੋਇਆ ਲੰਘ ਜਾਂਦਾ। ਇਸ ਵਰਤਾਰੇ ਤੋਂ ਬਾਅਦ ਹਰੀ ਚੰਦ ਹੰਡੂਰੀਏ ਦੇ ਮੂੰਹ ਤੇ ਮਾਯੂਸੀ ਆ ਜਾਂਦੀ ਹੈ ਕਿ ਮੇਰਾ ਤਾਂ ਦੂਜਾ ਵਾਰ ਵੀ ਖਾਲੀ ਚਲਾ ਗਿਆ, ਹੁਣ ਮੈਂ ਗੁਰੂ ਦੇ ਤੀਰ ਦਾ ਸ਼ਿਕਾਰ ਬਣੂੰਗਾ। ਉਹਨੂੰ ਆਪਣੀ ਮੌਤ ਨੱਚਦੀ ਸਾਫ਼ ਦਿਖਾਈ ਦੇਣ ਲੱਗਦੀ ਆ। ਹੁਣ ਜੇ ਜੰਗਾਂ ਦੇ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਵਾਰ ਕਰਨ ਦੀ ਵਾਰੀ ਸੀ guru Gobind Singh ji ਦੀ, ਪਰ ਜੇ ਉੱਥੇ guru Gobind Singh ji ਤੋਂ ਇਲਾਵਾ ਕੋਈ ਹੋਰ ਬੰਦਾ ਹੁੰਦਾ ਤਾਂ ਉਹਨੇ ਇੱਕ ਮਿੰਟ ਨਹੀਂ ਲਾਉਣਾ ਸੀ ਹਰੀ ਚੰਦ ਨੂੰ ਮੌਤ ਦੇ ਘਾਟ ਉਤਾਰਨ 'ਚ। ਪਰ ਉਸ ਦਰਵੇਸ਼ ਬਾਦਸ਼ਾਹ ਨੇ ਜੋ ਕੀਤਾ ਉਹ ਲੱਖਾਂ 'ਚੋਂ ਕੋਈ ਇੱਕ ਯੋਧਾ ਹੀ ਕਰ ਸਕਦਾ, ਐਡਾ ਜੇਰਾ ਕਿਸੇ ਦਾ ਹੋ ਹੀ ਨਹੀਂ ਸਕਦਾ ਗੁਰੂ ਗੋਬਿੰਦ ਸਿੰਘ ਤੋਂ ਇਲਾਵਾ। ਗੁਰੂ ਸਾਹਿਬ ਨੇ ਕਿਹਾ, ਹਰੀ ਚੰਦਾ, ਤੈਨੂੰ ਇੱਕ ਹੋਰ ਮੌਕਾ ਦਿੱਤਾ, ਕਰ ਇੱਕ ਹੋਰ ਵਾਰ ਤੇ ਕਰ ਲਾ ਆਪਦਾ ਰਾਂਝਾ ਰਾਜੀ। ਇਹ ਸੁਣ ਕੇ ਹਰੀ ਚੰਦ ਦੇ ਚਿਹਰੇ ਤੇ ਰੌਣਕ ਵਾਪਸ ਆ ਜਾਂਦੀ ਆ, ਜਿਵੇਂ ਰੇਗਿਸਤਾਨ ਵਿੱਚ ਭਟਕਦੇ ਕਿਸੇ ਪਿਆਸੇ ਨੂੰ ਪਾਣੀ ਦਾ ਖੂਹ ਮਿਲ ਗਿਆ ਹੋਵੇ। ਪੂਰੇ ਹੰਕਾਰ ਵਿੱਚ ਆ ਕੇ ਉਹਨੇ ਇੱਕ ਹੋਰ ਤੀਰ ਆਪਣੇ ਕਮਾਨ ਤੇ ਚਾੜ੍ਹਿਆ ਤੇ ਗੁਰੂ ਸਾਹਿਬ ਵੱਲ ਨਿਸ਼ਾਨਾ ਸਾਧ ਕੇ ਛੱਡਿਆ ਤੇ ਗੁਰੂ ਜੀ ਨੇ ਇੱਕ ਕਮਰ ਕਸਾ ਲਾਇਆ ਹੋਇਆ ਸੀ ਅਤੇ ਉਹਦੇ ਉੱਪਰ ਦੀ ਚਮੜੇ ਦੀ ਇੱਕ ਪੇਟੀ ਲਾਈ ਹੋਈ ਸੀ। ਤੀਰ ਉਸ ਚਮੜੇ ਦੀ ਪੇਟੀ ਨੂੰ ਚੀਰਦਾ ਹੋਇਆ ਤੇ ਕਮਰ ਕਸੇ ਨੂੰ ਵੀ ਚੀਰਦਾ ਹੋਇਆ ਗੁਰੂ ਸਾਹਿਬ ਦੇ ਪੇਟ 'ਚ ਜਾ ਕੇ ਲੱਗਦਾ ਤੇ ਪੇਟ 'ਚ ਲੱਗਣ ਕਾਰਨ ਗੁਰੂ ਸਾਹਿਬ ਦੇ ਦੋ ਉਂਗਲਾਂ ਡੂੰਘਾ ਫੱਟ ਹੋ ਜਾਂਦਾ। ਤੇ ਇਸ ਦੇ ਬਾਰੇ ਗੁਰੂ ਸਾਹਿਬ ਨੇ ਆਪ ਵੀ ਫਰਮਾਇਆ ਕਿ ਮੇਰੇ ਇੱਕ ਤੀਰ ਦੀ ਚੁੰਝ ਜਿਹੀ ਚੁੱਭ ਗਈ, ਕੋਈ ਜ਼ਖਮ ਨਹੀਂ ਹੋਇਆ। ਪਰ ਇਤਿਹਾਸਕਾਰ ਤਾਂ ਇਹ ਲਿਖਦੇ ਹਨ ਕਿ ਦੋ ਉਂਗਲਾਂ ਡੂੰਘਾ ਜ਼ਖਮ ਸੀ। ਤੁਸੀਂ ਆਪੇ ਸੋਚੋ ਕਿ ਗੁਰੂ ਗੋਬਿੰਦ ਸਿੰਘ ਕਿੱਡੇ ਵੱਡੇ ਯੋਧੇ ਜਰਨੈਲ ਹੋਣਗੇ ਕਿ ਤੀਰ ਲੱਗਣ ਨੂੰ ਇੱਕ ਚੁੰਝ ਜਿਹੀ ਚੁੱਭੀ ਦੱਸਿਆ। ਨਾ ਉਹਨਾਂ ਨੇ ਇਹ ਕਿਹਾ ਕਿ ਮੈਂ ਬਹੁਤ ਵੱਡਾ ਯੋਧਾ, ਉਹਨਾਂ ਨੇ ਇਹ ਕਿਹਾ ਕਿ ਅਕਾਲ ਪੁਰਖ ਨੇ ਖੁਦ ਇਸ ਦਾਸ ਦੀ ਰੱਖਿਆ ਕੀਤੀ ਆ ਤੇ ਕੋਈ ਜ਼ਖਮ ਨਹੀਂ ਹੋਇਆ। ਇਹ ਗੁਰੂ ਸਾਹਿਬ ਨੇ ਖੁਦ ਬਚਿੱਤਰ ਨਾਟਕ ਵਿੱਚ ਲਿਖਿਆ ਪੂਰੀ ਜੰਗ ਦੇ ਬਾਰੇ। ਫਿਰ ਜਦੋਂ ਉਹ ਤੀਰ ਗੁਰੂ ਸਾਹਿਬ ਦੇ ਲੱਗਿਆ ਤਾਂ ਗੁਰੂ ਸਾਹਿਬ ਵੀਰ ਰਸ ਵਿੱਚ ਆ ਜਾਂਦੇ ਆ, ਸ਼ਾਂਤ ਤੇ ਚੰਨ ਵਰਗਾ ਚਿਹਰਾ ਕਿਸੇ ਭਖਦੇ ਸੂਰਜ ਵਰਗਾ ਹੋ ਜਾਂਦਾ। ਵੀਰ ਰਸ ਵਿੱਚ ਆ ਕੇ ਗੁਰੂ ਸਾਹਿਬ ਨੇ ਹਰੀ ਚੰਦ ਹੰਡੂਰੀਏ ਨੂੰ ਹੋਰ ਕੋਈ ਮੌਕਾ ਨਹੀਂ ਦਿੱਤਾ। ਫਿਰ ਇੱਕ ਤੀਰ ਕੱਢਿਆ ਤੇ ਚਾੜ੍ਹਿਆ ਆਪਣੀ ਨੌ ਟਾਂਕੀ ਕਮਾਨ ਦੇ ਉੱਤੇ ਤੇ ਛੱਡਿਆ ਹੰਡੂਰੀਏ ਵੱਲ ਕਰਕੇ। ਇੱਕੋ ਵਾਰ ਵਿੱਚ ਬਾਈ ਧਾਰ ਦੇ ਰਾਜਿਆਂ ਦਾ ਵੱਡਾ ਸੂਰਬੀਰ ਜਰਨੈਲ ਭੰਗਾਣੀ ਦੀ ਮਿੱਟੀ ਨੂੰ ਨਮਸਕਾਰ ਕਰ ਰਿਹਾ ਸੀ ਤੇ ਉਹਨਾਂ ਦੀ ਫੌਜ ਵੀ ਤਿੱਤਰ ਬਿੱਤਰ ਹੋ ਗਈ ਹਰੀ ਚੰਦ ਹੰਡੂਰੀਏ ਦੇ ਮਰਦਿਆਂ ਸਾਰ। ਇੱਕ ਪਾਸੇ ਸਿੱਖਾਂ ਨੇ ਇਹ ਜੰਗ ਜਿੱਤ ਲਈ ਸੀ, ਖੁਸ਼ੀਆਂ ਮਨਾ ਰਹੇ ਸਨ ਅਤੇ ਦੂਜੇ ਪਾਸੇ ਪੰਥ ਨੂੰ ਇੱਕ ਹੋਰ ਖੁਸ਼ੀ ਮਿਲੀ ਕਿ ਗੁਰੂ ਸਾਹਿਬ ਦੇ ਘਰ ਗੁਰੂ ਸਾਹਿਬ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਜਨਮ ਲਿਆ ਸੀ ਅਤੇ ਫਿਰ ਬਾਬਾ ਅਜੀਤ ਸਿੰਘ ਜੀ ਦਾ ਨਾਮ ਵੀ ਅਜੀਤ ਭੰਗਾਣੀ ਦੀ ਜਿੱਤੀ ਹੋਈ ਜੰਗ ਦੇ ਕਾਰਨ ਰੱਖਿਆ ਗਿਆ ਸੀ ਕਿ ਅਜੀਤ ਜਿਹਨੂੰ ਕੋਈ ਜਿੱਤ ਨਹੀਂ ਸਕਦਾ। ਇਹ ਸੀ ਗੁਰੂ ਸਾਹਿਬ ਦੇ ਪੇਟ 'ਚ ਤੀਰ ਲੱਗਣ ਦਾ ਅਤੇ ਉਸ ਭੰਗਾਣੀ ਦੀ ਜੰਗ ਦਾ ਇਤਿਹਾਸ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।